ਹਾਏ ਨੀ, ਬਾਹਰ ਤਾਂ ਮੀਂਹ ਆਈ ਜਾਂਦਾ। ਬੂ ਲੀੜੇ ਲੂੜੇ ਲਾਏ ਖਣੀ ਬਾਹਰ ਹੀ ਪਏ ਆ। ਵੇਖੀ ਰਕਾਨ ਅੰਦਰੇ ਪਈ ਆ, ਕੋਈ ਬਾਹਰਲੀ ਸੁਰਤ ਤਾਂ ਹੈ ਨਹੀਂ। ਏਸੀ ਛੱਡ ਲੈਂਦੀ ਆ ਤੇ ਸੌਂ ਜਾਂਦੀ ਆ, ਲੀੜੇ ਬਾਹਰ ਭਿੱਜੀ ਜਾਂਦੇ। ਬੂ ਮੈਂ ਮਰ ਜਾ, ਕਣੀਆਂ ਵੀ ਵਾ ਆ ਗਈਆਂ। ਆਪਦੇ ਲਾ ਲੈਣੀ, ਉਹਦੇ ਛੱਡ ਜਾਂਦੇ, ਭਿੱਜਣਗੇ ਨਾ ਫੇਰ ਪਤਾ ਲੱਗੂ। ਜਮਾਂ ਗੌਰ ਨਹੀਂ ਕਰਦੀ। ਆਪੇ ਜਦੋਂ ਭਿੱਜ ਕੇ ਖਰਾਬ ਹੋ ਕੇ ਫੇਰ ਪਤਾ ਲੱਗੂ ਇਹਨੂੰ। ਅੰਦਰ ਹੀ ਪਈ ਰਹਿੰਦੀ।
ਹਾਏ ਮੀਂਹ ਕਿੰਨਾ ਆਈ ਜਾਂਦਾ। ਲੈ ਭੱਜ ਕੇ ਕੱਪੜੇ ਲਿਆਵਾਂ, ਨਹੀਂ ਤੇ ਭਿੱਜ ਜਾਣਗੇ ਸਾਰੇ ਹੀ ਬਾਹਰ। ਭਿੱਜ ਗਏ ਨਾ ਤੇ ਮੰਮੀ ਨੇ ਤਾਂ ਖਹਿੜਾ ਨਹੀਂ ਛੱਡਣਾ, ਗਾਲਾਂ ਹੀ ਦੇਣ ਲੱਗ ਜਾਣਗੀਆਂ। ਨਹੀਂ ਹੈਂ, ਮੰਮੀ ਦੇ ਕੱਪੜੇ ਕਿੱਧਰ ਗਏ? ਮੰਮੀ ਵੇਖੀ ਆਪਦੇ ਲਾਹ ਕੇ ਲੈ ਗਈ ਤੇ ਮੇਰੇ ਆਈਂ ਛੱਡ ਗਈ ਹੈ। ਤੇ ਜੇ ਇਹੀ ਮੈਂ ਐਂ ਕਰਾਂ ਨਾ ਤੇ ਮੰਮੀ ਸੌ ਸੌ ਗੱਲਾਂ ਬਣਾਉਂਦੀ ਹੈ ਫਿਰ। ਮੰਮੀ ਜੀ, ਤੁਸੀਂ ਆਪਦੇ ਕੱਪੜੇ ਲਾਹ ਲਿਆਏ ਤੇ ਮੇਰੇ ਵੀ ਲਾਹ ਲਿਆਉਂਦੇ, ਮੀਂਹ ਆਈ ਜਾਂਦਾ ਸੀ ਬਾਹਰ।
ਕਾਹਤੋਂ ਲਾ ਕੇ ਲਿਆਉਂਦੀ ਤੇਰੇ ਮੈਂ? ਮੀਂਹ ਆਉਂਦਾ ਸੀ, ਤੈਨੂੰ ਨਹੀਂ ਪਤਾ? ਬੇਫਿਕਰੀ ਹੋ ਕੇ ਸੌਂ ਜਾਨੀ, ਤੈਨੂੰ ਨਹੀਂ ਪਤਾ ਵੀ ਬੱਦਲ ਵਾਲੀ ਹੈ ਤੇ ਮੈਂ ਨਿਗਾਹ ਰੱਖਾਂ ਬਾਹਰ?
ਮੰਮੀ ਮੈਨੂੰ ਨਹੀਂ ਪਤਾ ਲੱਗਿਆ, ਪਹਿਲਾਂ ਤਾਂ ਵਧੀਆ ਸੀ ਮੌਸਮ ਤੇ ਉਹ ਮੈਂ ਪੈ ਗਈ, ਹੁਣ ਮੈਨੂੰ ਪਤਾ ਹੀ ਨਹੀਂ ਲੱਗਿਆਗਾ। ਮੈਂ ਤਾਂ ਲਾਉਣ ਗਈ ਤੇ ਤੁਸੀਂ ਲਾਹ ਲਿਆ, ਤੇ ਜੇ ਮੇਰੇ ਨਾਲ ਲਾਹ ਲਿਆਂਦੇ ਤੇ ਫਿਰ ਕੀ ਹੋ ਜਾਂਦਾ?
ਤੈਨੂੰ ਤਾਂ ਕਾਸੇ ਦਾ ਵੀ ਨਹੀਂ ਪਤਾ ਲੱਗਦਾ। ਅੱਜ ਲੀੜੇ ਲਾਹ ਤੇ ਕੱਲ ਨੂੰ ਕਹੇਂਗੀ ਕੁਛ ਹੋਰ ਕਰ ਦੇ।
ਤੁਸੀਂ ਤਾਂ ਹੀ ਕਰਨਾ ਹੁੰਦਾ ਮੰਮੀ।
ਚੁੱਪ ਕਰ ਜਾ ਕਰ ਤੂੰ। ਕਾਹਤੋਂ ਲਾਹ ਕੇ ਲਿਆਵਾਂ? ਬਾਹਲੀ ਸਿਆਣੀ ਬਣਦੀ, ਉਹ ਤਾਂ ਸੁਰਤ ਨਾ ਪੈ ਜਾ ਕਰ। ਬਾਹਰ ਡਾਲ ਲੈਂਦੀ ਐ, ਏਸੀ ਛੱਡ ਲੈਂਦੀ ਐ ਤੇ ਪੈ ਜਾਂਦੀ ਅੰਦਰ ਵੜ ਕੇ ਦਸ ਵਜੇ। ਮੁੜ ਕੇ ਤਿੰਨ ਵਜੇ ਤੱਕ ਸੁਰਤ ਹੀ ਨਹੀਂ ਲੈਣੀ ਵੀ ਕਿੱਥੇ ਕੁਛ ਹੋਈ ਜਾਂਦਾ।
ਲੈ ਚਾਹ ਗਈ ਬਣ, ਮੰਮੀ ਨੂੰ ਫੜਾਇਆ ਮੈਂ। ਨਹੀਂ ਮੰਮੀ ਨੇ ਤਾਂ ਚੱਲ ਬੋਲਣ ਹੀ ਲੱਗ ਜਾਣਾ ਏ ਵੀ ਚਾਹ ਨਹੀਂ ਲੈ ਕੇ ਆਈ, ਚਾਹ ਨਹੀਂ ਲੈ ਕੇ ਆਈ। ਮੰਮੀ ਆ ਲਓ ਚਾਹ।
ਚਾਹ ਦਾ ਟਾਈਮ ਆ ਕੋਈ?
ਹਾਂ ਮੰਮੀ, ਅੱਗੇ ਵੀ ਇਸ ਵੇਲੇ ਕਰਦੇ ਆਪਾਂ।
ਚਾਰ ਵਜੇ ਪਏ ਆ, ਮੈਂ ਤਾਂ ਕਦੋਂ ਦੀ ਕਰਕੇ ਪੀ ਲਈ ਆਪਦੀ ਦੋ ਘੁੱਟਾਂ।
ਤੁਸੀਂ ਪੀ ਵੀ ਲਈ ਮੰਮੀ?
ਪੀ ਲਈ ਮੈਂ ਤਾਂ, ਹੋਰ ਮੈਂ ਤੇਰੇ ਮੂੰਹ ਵੱਲ ਝਾਕੀ ਜਾਂਦੀ ਵੀ ਉੱਠੂਗੀ ਤੇ ਕਰੂਗੀ।
ਤੇ ਤੁਸੀਂ ਥੋੜੀ ਜਿਹੀ ਹੋਰ ਬਣਾ ਲੈਂਦੇ ਮੰਮੀ, ਫਿਰ ਮੈਂ ਵੀ ਉਹੀ ਪੀ ਲੈਂਦੀ। ਮੈਂ ਕਿ ਤੁਸੀਂ ਪੀਤੀ ਨੀ ਗੀ।
ਅੱਛਾ, ਮੱਤਾ ਦੇਣੀ ਆ ਮੈਨੂੰ? ਮੈਨੂੰ ਭੁੱਖ ਲੱਗੀ ਸੀ, ਮੈਂ ਪੀ ਲਈ, ਤੇਰੀ ਕਾਹਤੋਂ ਬਣਾਉਂਦੀ ਮੈਂ? ਕੱਲ ਨੂੰ ਕਹੇਂਗੇ ਮੈਨੂੰ ਰੋਟੀ ਵੀ ਪਕਾ ਦਿੰਦੀ। ਕੋਈ ਚਾਹ ਦਾ ਟਾਈਮ ਆ ਇਹ? ਚਾਹ ਲੈ ਕੇ ਆ ਗਈ ਮੇਰੇ ਕੋਲ। ਪਹਿਲਾਂ ਉੱਠਣਾ ਨਹੀਂ ਟਾਈਮ ਨਾਲ। ਮੇਰੀਆਂ ਦੋ ਰੋਟੀਆਂ ਲੈ ਗਈਆਂ, ਮੈਂ ਤਾਂ ਖਾਣਾ। ਵੇਲੇ ਨਾਲ ਕੋਈ ਕੰਮ ਕਰਦੀ ਆ, ਜੇ ਮੈਂ ਕਹਿੰਦੀ ਆ ਤਾਂ ਲੜਾਈ ਪਾਉਂਦੀ ਆ। ਹੈਂ ਵੀ ਕੋ ਤੂੰ ਟਾਈਮ ਨਾਲ ਰੋਟੀ ਪਕਾ, ਭੁੱਖ ਲੱਗਦੀ ਆ। ਆਪਾਂ ਆਪਦੀਆਂ ਦੋ ਖਾ ਲਈਏ।
ਮੂੰਹ ਦੀ ਤਾਂ ਐਡੀ ਮਿੱਠੀ ਆ, ਮੰਮੀ ਜੀ ਮੰਮੀ ਜੀ ਕਰੂ, ਤੇ ਕੰਮ ਕਰਕੇ ਭੋਰਾ ਰਾਜੀ ਨੀ, ਜਮਾ ਐ ਅਨਸਰ ਦੇ ਨੂੰ ਕੰਮ ਕਰਦੀ ਆ। ਵੀ ਜਦੋਂ ਹੁਣ ਪਤਾ ਵੀ ਹੁਣ ਜਮਾ ਟਾਈਮ ਹੋ ਗਿਆ, ਇਹੋ ਜਿਹੇ ਕੰਮ ਹੁੰਦੇ ਆ ਕੋਈ? ਇਹਨੂੰ ਸਿੱਧੀ ਕਰਨਾ ਹੀ ਪੈਣਾ ਮੈਂ। ਚੱਲ ਆਪਾਂ ਤਾਂ ਆਪਦਾ ਢਿੱਡ ਭਰ ਗਏ, ਜਦੋਂ ਮਰਜ਼ੀ ਲਾਵੇ ਤੇ ਪਕਾਵੇ ਤੇ ਖਾਵੇ। ਮੂੰਹ ਵੱਲ ਝਾਕੀ ਜਾਂਦੀ ਆ ਰੋਜ਼ ਮੈਂ। ਹੈਂ, ਉਹ ਕੋਈ ਸਾਢੇ ਨੌ ਦਸ ਵਜਾ ਦਿੰਦੀ ਰਾਤ ਨੂੰ, ਉਹ ਕੋਈ ਟਾਈਮ ਹੁੰਦਾ ਰੋਟੀ ਦਾ?
ਹੈਂ, ਮੰਮੀ ਜੀ ਨੇ ਰੋਟੀ ਲਾ ਵੀ ਲਈ। ਚਲ ਮੈਂ ਖਾ ਲੈਣੀ ਆ ਫਿਰ। ਚਲ ਮੈਂ ਖਾਣਾ। ਅੱਜ ਮੰਮੀ ਜੀ ਨੇ ਕਿਵੇਂ ਰੋਟੀ ਲਾ ਲਈ, ਲੱਗਦੀ ਸੀ ਮੈਂ ਤਾਂ। ਹੈਂ, ਮੰਮੀ ਜੀ ਨੇ ਆਪ ਦੀ ਰੋਟੀ ਲਾ ਲਈ, ਵੇਖੀ ਮੇਰੀ ਲਾਈ ਨਹੀਂ। ਚਲ ਕੋਈ ਨਹੀਂ, ਮੈਂ ਆਪ ਦੀਆਂ ਲਾ ਕੇ ਖਾ ਲੈਣੀ ਆ। ਮੰਮੀ ਨੇ ਤਾਂ ਖਾ ਲਈ, ਦੋਨੇ ਜਾਣੀਆਂ ਹੈਗੀਆਂ ਸੀ ਘਰੇ। ਚਲ ਮੈਂ ਆਪਦੀ ਖਾ ਲੈਣੀ ਆ। ਚਲ ਮੈਂ ਖਾ ਲਾਂ।
ਨਾ ਵਾਹ ਕੁੜੇ, ਰੋਟੀ ਆਪ ਤਾਂ ਡੱਫਣ ਪਏਗੀ ਤੇ ਮੈਨੂੰ ਨੀ ਫੜਾਉਣੀ ਸੀ।
ਮੰਮੀ, ਤੁਸੀਂ ਖਾ ਤਾਂ ਲਈ ਰੋਟੀ।
ਨਾ ਮੇਰੀ ਗੱਲ ਸੁਣ, ਮੈਂ ਕਿੱਥੋਂ ਖਾ ਲਈ? ਮੈਂ ਅੱਡ ਪਕਾ ਕੇ ਖਾਣੀ ਸੀ।
ਤੁਸੀਂ ਮੰਮੀ ਖਾਈ ਜਾਂਦੇ ਸੀ, ਮੈਂ ਤੁਹਾਨੂੰ ਦੇਖਿਆ ਸੀ, ਮੈਂ ਕਿਹਾ ਤੁਸੀਂ ਖਾ ਲਈਏ ਤੇ ਚਲੋ ਮੈਂ ਵੀ ਖਾ ਲੈਣੀ। ਮੈਂ ਤਾਂ ਮੰਮੀ ਆਪਦੀ ਬਣਾ ਲਈ ਆ।
ਐ ਐਵੇਂ ਨਾ ਤੂੰ ਬਾਹਲੇ ਝੂਠ ਨਾ ਬੋਲਿਆ ਕਰ ਤੇ ਨਾ ਕਰਿਆ ਕਰ ਬਾਹਲੀਆਂ ਗੱਲਾਂ।
ਮੈਂ ਤਾਂ ਮੰਮੀ ਕੁਛ ਨਹੀਂ ਕਰਦੀ ਗੀ।
ਕੋਈ ਨਾ, ਹੁਣ ਇਹ ਗੱਲ ਦਾ ਵੀ ਮੈਂ ਦਸਾ ਲੈਣ ਦੇ ਮੁੰਡੇ ਨੂੰ, ਮੈਂ ਦੱਸਦੀ ਆ ਸਾਰਾ ਕੁਝ ਵੀ ਇਹ ਭਾਈ ਅੱਡ ਹੋਣ ਨੂੰ ਫਿਰਦੀ ਤੇ ਅੱਡ ਕਰਦੀ ਆ ਸਾਰਾ ਕੰਮ।
ਕਮਾਲ ਹੈ ਮੰਮੀ, ਮੈਂ ਤਾਂ ਕੋਈ ਗੱਲ ਹੀ ਨਹੀਂ ਕੀਤੀ ਅੱਡ ਹੋਣ ਦੀ ਕਿਤੇ ਆਪਦੀ।
ਤੈਨੂੰ ਪਤਾ ਨਹੀਂ ਵੀ ਮੈਂ ਰੋਟੀ ਫੜਾ ਕੇ ਪਕਾ ਕੇ ਤੇ ਪਹਿਲਾਂ ਮੈਂ ਰੋਟੀ ਫੜਾਉਣੀ ਆ।
ਤੇ ਮੈਂ ਤਾਂ ਮੰਮੀ ਕੋਈ ਗੱਲ ਹੀ ਨਹੀਂ ਕੀਤੀ ਅੱਡ ਹੋਣ ਦੀ, ਤੁਸੀਂ ਆਪਦੇ ਕੋਲ ਹੀ ਅੱਡ ਹੋਣ ਦੀਆਂ ਗੱਲਾਂ ਬਣਾਉਣ ਲੱਗ ਗਏ।
ਕੋਈ ਨਾ, ਲੱਗੂ ਪਤਾ ਕੌਣ ਕਰਦਾ ਕੌਣ ਨਹੀਂ ਕਰਦਾ।
ਸਰਿਆ ਹੀ ਪਿਆ ਮੰਮੀ ਦਾ ਵੀ, ਦੇਖ ਲਓ ਆਪ ਰੋਟੀ ਪਕਾ ਕੇ ਖਾ ਲਈ ਹੈ ਤੇ ਹੁਣ ਜੇ ਮੈਂ ਖਾਣ ਲੱਗ ਗਈ ਤੇ ਹੁਣ ਰੌਲਾ ਪਾ ਲਿਆ ਕਿ ਮੈਂ ਤਾਂ ਖਾਧੀ ਹੋਈ ਨਹੀਂ ਗੀ। ਵੀ ਐਂ ਥੋੜੀ ਨਾ ਕਰੀਦਾ ਹੁੰਦਾ ਏ।
ਪਾਣੀ ਪੀਣਾ ਜੀ, ਫੜਾਇਓ ਗਲਾਸ।
ਲੈ।
ਅੱਜ ਕਿਵੇਂ ਤੁਸੀਂ ਭਾਂਡੇ ਮਾਂਜੀ ਜਾਂਦੇ ਹੋ?
ਮੈਂ ਮੰਨ ਜਾਣਾ, ਹੋਰ ਕੀ ਕਰਾਂ? ਉਹ ਤੇਰੀ ਮਹਾਰਾਣੀ ਲੋਟ ਆਉਂਦੀ ਆ ਕਿਤੇ?
ਕੀ ਗੱਲ ਹੋ ਗਈ?
ਮੇਰੀ ਗੱਲ ਸੁਣ ਲੈ ਭਾਈ ਮੁੰਡਿਆ, ਮੈਂ ਤਾਂ ਤੈਨੂੰ ਦੱਸਦੀ, ਉਹਦੀਆਂ ਰੋਜ਼ ਦੀਆਂ ਬਹਿਬਤਾਂ ਵੱਧਦੀਆਂ ਤੁਰੀਆਂ ਜਾਂਦੀਆਂ।
ਹੂੰ।
ਪਹਿਲਾਂ ਤਾਂ ਬੱਦਲ ਚੜਿਆ ਆ ਤੇ ਲੀੜੇ ਆਪਦੇ ਲਾਹ ਲਿਆਈ ਤੇ ਮੇਰੇ ਉੱਥੇ ਹੀ ਛੱਡਿਆ ਈ ਤਣੀ ਤੇ। ਹਾਂ, ਐਨੀ ਗੱਲ।
ਅੱਛਾ, ਇੰਨੀ ਗੱਲ ਹੋਈ ਪਈ ਹੈ?
ਫੇਰ ਵੇਖ ਲੈ, ਆਪਦੀ ਚਾਹ ਕਰਕੇ ਪੀ ਗਈ ਤੇ ਮੇਰੀ ਚਾਹ ਰਹਿਣ ਤੀ, ਤੇ ਜੇ ਰੋਟੀ ਸੀ ਤਾਂ ਆਪਦੀ ਪਕਾ ਕੇ ਖਾਈ ਜਾਵੇ ਤੇ ਮੇਰੀ ਰਹਿਣ ਤੀ।
ਅੱਛਾ, ਤੂੰ ਮੈਨੂੰ ਪਹਿਲਾਂ ਨਹੀਂ ਦੱਸਿਆ ਕਦੇ।
ਵੀ ਮੈਂ ਤਾਂ ਤੁਹਾਡੇ ਕਲੇਸ਼ ਤੋਂ ਡਰਦੀ ਆ, ਮੈਂ ਕਹਿੰਦੀ ਹਾਂ ਕਾਹਨੂੰ ਇਹਨਾਂ ਦੋਵਾਂ ਜੀਆਂ ਚ ਕਲੇਸ਼ ਪੈ ਜਾਊਗਾ।
ਤੇ ਇੰਨਾ ਕੁਛ ਉਹ ਤਾਂ ਫਿਰ ਅੱਡੋ ਅੱਡ ਵਾਲੀ ਗੱਲ ਹੋ ਗਈ ਤਾਂ।
ਅੱਡੋ ਅੱਡ ਭਰਾਵਾ, ਜਾਂ ਤਾਂ ਉਹਨੂੰ ਸਿੱਧੀ ਕਰ ਦੇ, ਮੇਰੇ ਗੱਲ ਸੁਣ ਲੈ, ਤੇ ਨਹੀਂ ਫੇਰ ਇਹ ਤਾਂ ਕੰਮ ਖਰਾਬ ਆ, ਅੱਜ ਹੋਰ ਕੱਲ ਨੂੰ ਹੋਰ ਕੰਮ ਖਰਾਬ ਹੁੰਦਾ ਜਾਊਗਾ।
ਤੇ ਫਿਰ ਮੈਂ ਹੁਣੇ ਗੱਲ ਕਰ ਲੈਣਾ ਉਹਦੇ ਨਾਲ।
ਤੂੰ ਗੱਲ ਕਰ ਉਹਦੇ ਨਾਲ, ਮੈਂ ਤਾਂ ਤੈਨੂੰ ਦੱਸਦੀ ਨਹੀਂ, ਮੈਂ ਆਖਦੀ ਨਹੀਂ ਚੱਲ ਕਾਹਨੂੰ ਲੜਾਈ ਪਾਉਣੀ, ਕਾਹਨੂੰ ਲੜਾਈ ਪਾਉਣੀ, ਤੇ ਉਹਨੂੰ ਆਏ ਆ ਉਹ ਸਿਰੇ ਸਿਰੀ ਚੜਦੀ ਤੁਰੀ ਜਾਂਦੀ।
ਨਹੀਂ ਨਹੀਂ, ਮੈਂ ਹੁਣੇ ਗੱਲ ਕਰਦਾ ਫਿਰ, ਕੋਈ ਨਾ।
ਕਰ ਤੂੰ ਉਹਦੇ ਨਾਲ, ਐਂ ਤਾਂ ਨਹੀਂ ਉਹਨੇ ਲੋਟ ਆਉਣਾ ਵੀ ਆਪਦੀਆਂ ਆਪਦੀਆਂ ਪਕਾ ਕੇ ਆਪਦਾ ਆਪਦਾ ਕੰਮ ਕਰਦੀ ਆ।
ਵਿੱਚ ਆਪ- ਹੋਰ ਇਹ ਤਾਂ ਗੱਲ ਗਲਤ ਹੈ।
ਹੈਂ, ਮੇਰੇ ਲੀੜੇ ਲੀੜੇ ਮੇਰੇ ਮੀਂਹ ਚ ਛੱਡਿਆ ਈ।
ਗਲਤ ਗੱਲ ਹੈ, ਫਿਰ ਮੈਂ ਕਰਦਾ।
ਹੁਣ ਲੱਗੂ ਪਤਾ ਇਹਨੂੰ ਇਹ ਹੈ ਕੋਈ ਕੰਮ ਨੂੰ ਹੱਥ ਪਾ ਕੇ, ਹੁਣ ਲੱਗੂ ਪਤਾ ਇਹਨੂੰ ਮਹਾਰਾਣੀ ਨੂੰ। ਮੁੰਡਾ ਗਿਆ ਨਾ ਹੁਣ ਅੰਦਰ ਭਖਿਆ ਭਖਾਇਆ, ਹੁਣ ਵੇਖੀ ਇਹਦੇ ਪੈਂਦੇ ਪਟਾਕੇ। ਬਾਹਲੀ ਬਣੀ ਫਿਰਦੀ ਆ ਕੁਛ, ਨਾ ਵੇਲੇ ਨਾਲ ਉੱਠ ਕੇ ਕੋਈ ਕੰਮ ਕਰੇ, ਨਾ ਲੈਣ ਨਾ ਦੇਣ। ਫਿਰ ਕੋ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਮੈਨੂੰ ਤਾਂ ਨੀਂਦ ਆ ਗਈ ਸੀ।
ਜਮੀਤ,
ਹਾਂਜੀ,
ਤੂੰ ਇੱਥੇ ਬੈਠੀ ਐ ਮੌਨ ਨਾਲ ਤੇ ਉੱਥੇ ਬੇਬੇ ਨੂੰ ਕੰਮ ਲਾ ਛੱਡਿਆ।
ਮੈਂ ਕਦੋਂ ਲਾਇਆ ਬੇਬੇ ਨੂੰ ਕੰਮ?
ਤੇ ਹੋਰ ਉਹ ਭਾਂਡੇ ਮਾਂਜੀ ਜਾਂਦੀ ਐ।
ਬੇਬੇ ਆਪ ਹੀ ਲੱਗ ਜਾਂਦੀ, ਮੈਂ ਤਾਂ ਉਹਨੂੰ ਕੁਛ ਨਹੀਂ ਕਿਹਾ ਕਦੇ।
ਨਾਲੇ ਫਿਰ ਤੂੰ ਹੁਣ ਕੀ ਬਣਾ ਛੱਡਿਆ? ਉਹ ਕਹਿੰਦੀ ਸਾਰਾ ਕੁਝ ਮੈਥੋਂ ਕੰਮ ਕਰਾਉਂਦੀ ਐ ਤੇ ਅੱਡੋ ਅੱਡ ਕਰਦੀ ਐ ਕੰਮ।
ਮੈਂ ਕੋਈ ਅੱਡ ਦੀ ਗੱਲ ਨਹੀਂ ਕੀਤੀ ਬੇਬੇ ਦੇ ਨਾਲ। ਬੇਬੇ ਸਾਰੀਆਂ ਵੈਬਤਾਂ ਕਰਦੀ ਹੈ ਮੇਰੇ ਨਾਲ, ਮੈਂ ਉਹਨੂੰ ਕੁਛ ਨਹੀਂ,
ਉਹਨੇ ਮੈਨੂੰ ਸਾਰਾ ਸਾਰਾ ਕੁਝ ਦੱਸਿਆ, ਸਾਰੀਆਂ ਗੱਲਾਂ।
ਮੈਂ ਕੁਛ ਨਹੀਂ ਕਰਦੀ ਗੀ। ਵੇਖੋ, ਜੇ ਮੈਂ ਕੱਪੜੇ ਲਾ, ਮੀਂਹ ਆ ਗਿਆ ਤੇ ਬੇਬੇ ਆਪਦੇ ਕੱਪੜੇ ਲਾ ਲਈ, ਮੇਰੇ ਛੱਡੇ ਹੀ ਤਣੀ ਤੇ।
ਉਹ ਤਾਂ ਕਹਿੰਦੀ, ਬੇਬੇ ਕਹਿੰਦੀ ਮੈਂ ਲਾ ਕੇ ਲੈ ਕੇ ਆਈ ਐ।
ਬੇਬੇ ਸਾਰਾ ਝੂਠ ਬੋਲਦੀ ਆ। ਫਿਰ ਆਪਦੀ ਰੋਟੀ ਲਾ ਕੇ ਖਾ ਲਈ ਤੇ ਫਿਰ ਮੈਂ ਤਾਂ ਖਾਣੀ ਹੋਈ ਸੀ, ਮੈਂ ਆਪਦੀ ਖਾ ਲਈ, ਫਿਰ ਬੇਬੇ ਬੋਲਣ ਲੱਗ ਗਈ ਆ।
ਲੈ ਤੇ ਉਹ ਤਾਂ ਕਹਿੰਦੀ ਨਾ ਤਾਂ ਮੈਨੂੰ ਰੋਟੀ ਲਾ ਕੇ ਦਿੰਦੀ ਐ, ਮੈਂ ਆਪਦੀਆਂ ਆਪ ਪਕਾ ਕੇ ਖਾਣੀ ਐ। ਤੂੰ ਇਹ ਤੇਰੇ ਤੇ ਗਲਤ ਗੱਲ ਐ ਤੇਰੀ ਫਿਰ।
ਮੈਂ ਕੁਛ ਨਹੀਂ ਕਰਦੀ, ਨਾ ਮੈਂ ਅੱਡ ਹੋਣ ਦੀਆਂ ਗੱਲਾਂ ਕਰਦੀ, ਬੇਬੇ ਸਾਰਾ ਕੁਛ ਕਰਦੀ ਇਹ।
ਲੈ ਉਹ ਤੈਨੂੰ ਕਹੀ ਜਾਂਦੇ, ਤੂੰ ਉਹਨੂੰ ਕਹੀ ਜਾਂਦੀ, ਇਹ ਗੱਲ ਕਿੱਧਰ ਨੂੰ ਜਾਂਦੀ?
ਮੇਰੀ ਗੱਲ ਸੁਣ ਲਓ, ਜੇ ਬੇਬੇ ਸੱਚੀ ਹੈ ਨਾ ਤੇ ਉਹਨੂੰ ਮੂੰਹ ਤੇ ਬੁਲਾਓ ਇੱਥੇ।
ਨਾ ਤੇ ਆਪਾਂ ਬੁਲਾ ਲੈਂਦੇ ਹੁਣ, ਉਹਨੇ ਮੈਨੂੰ ਹੁਣੇ ਕਿਹਾ।
ਤੁਸੀਂ ਬਾਜ ਮਾਰੋ ਬੇਬੇ ਨੂੰ, ਮਾਰੋ।
ਆਪ ਮੈਂ ਮਾਰਾਂ ਆਵਾਜ਼? ਬੇਬੇ,
ਬੇਬੇ ਸਾਰਾ ਦਿਨ ਵੈਬਤਾਂ ਕਰਦੀ ਰਹਿੰਦੀ ਹੈ, ਸਾਰਾ ਦਿਨ ਉੱਤੋਂ ਲੁੱਤੀਆਂ ਲਾਉਂਦੀ ਹੈ।
ਲੈ ਇੱਥੇ ਹੀ ਹੋ ਗਈ ਬੇਬੇ। ਬੇਬੇ ਆਈ ਉਰੇ।
ਵੀ ਕੀ ਆ, ਕਿਆ ਕਿਆ ਕਰੀ ਜਾਂਦੇ ਰਹਿੰਦੇ ਸਾਰੀ ਦਿਹਾੜੀ?
ਬੇਬੇ ਦੱਸੋ, ਤੁਸੀਂ ਮੀਂਹ ਆਇਆ ਸੀ, ਕੱਪੜੇ ਤਾਂ ਤੁਸੀਂ ਨਹੀਂ ਮੇਰੇ ਲਾ ਕੇ ਲਿਆਈ, ਤੁਸੀਂ ਇਹਦੇ ਕੰਨ ਭਰਦੇ ਆ।
ਕੀ ਆਖਿਆ ਮੈਂ ਇਹਨੂੰ? ਤੇ ਲਾ ਕੇ ਤਾਂ ਤੂੰ ਨਹੀਂ ਲਿਆਈ, ਮੇਰੀ ਗੱਲ ਸੁਣ।
ਤੁਸੀਂ ਮੇਰੀ ਗੱਲ ਸੁਣ ਬੇਬੇ, ਇੱਕ ਮੇਰੀ ਗੱਲ, ਇੱਕ ਮਿੰਟ ਮੇਰੀ ਗੱਲ ਸੁਣੋ।
ਤਾਂ ਬੇਬੇ ਨੇ ਦੱਸਿਆ ਮੈਨੂੰ ਸਾਰਾ ਕੁਝ।
ਜੇ ਬੇਬੇ ਸੱਚੀ ਆ ਨਾ ਤੇ ਬੇਬੇ ਤੂੰ ਇਹਦੇ ਸਿਰ ਤੇ ਆਪਦੇ ਮੁੰਡੇ ਦੇ ਹੱਥ ਧਰ ਕੇ ਸਹੁੰ ਖਾ ਵੀ ਮੈਂ ਨਹੀਂ, ਤੁਸੀਂ ਸੱਚੇ, ਤੁਸੀਂ ਸਹੁੰ ਖਾਓ।
ਕਿ ਮੈਂ ਕਾਹਤੋਂ ਸਹੁੰ ਖਾਵਾਂ? ਤੂੰ ਨਵੀਂ ਆ ਗਈ ਸਹੁੰ ਪਵਾਉਣ ਵਾਲੀ।
ਤੁਸੀਂ ਬੇਬੇ ਨੂੰ ਕਹੋ ਵੀ ਜੇ ਸੱਚੇ ਆ ਤਾਂ ਸਹੁੰ ਖਾਣ ਤੁਹਾਡੀ।
ਬੇ- ਬੇਬੇ ਫਿਰ ਝੂਠ ਮਾਰਦੀ ਆ ਹੁਣ, ਸਿਆਣੀ ਬੈਣੀ ਉਹ।
ਫਿਰ ਤੁਸੀਂ ਕਹੋ ਨਾ ਬੇਬੇ ਨੂੰ,
ਵੇਖ ਸਹੀ ਕੀ ਗੱਲਾਂ ਕਰਦੀ ਹੈ, ਮੇਰੇ ਝਾਟੇ ਫੇਹ ਪਾਉਣ ਵਾਲੀ ਗੱਲ ਕਰਦੀ।
ਨਹੀਂ ਫਿਰ ਉਹ ਸਿਆਣੀ ਬੈਣੀ ਝੂਠ ਮਾਰਦੀ ਹੋਊਗੀ।
ਤੁਸੀਂ ਫਿਰ ਬੇਬੇ ਨੂੰ ਅਜਮਾ ਲਓ ਨਾ, ਪਤਾ ਲੱਗ ਜਾਊਗਾ। ਕਹਿ ਦਿਓ ਬੇਬੇ ਨੂੰ ਤੁਹਾਡੀ ਸਹੁੰ ਖਾ ਲੇ ਬੇਬੇ,
ਕਾਹਤੋਂ ਖਾਵਾਂ ਸਹੁੰ ਮੈਂ ਆਪਦੇ ਪੁੱਤ ਦੀ?
ਤੇ ਬੇਬੇ ਤੂੰ ਖਾ ਲਾ ਫਿਰ, ਤੈਨੂੰ ਕੀ ਹੁੰਦਾ ਜਦੋਂ ਇਹ ਕਰਦੀ ਆਏ ਆ?
ਕਹੋ ਤੁਸੀਂ ਬੇਬੇ ਨੂੰ।
ਨਾ ਕਾਹਤੋਂ ਖਾਵਾਂ ਪੁੱਤ ਮੈਂ ਤੇਰੀ ਸਹੁੰ?
ਬੇਬੇ ਫਿਰ ਮੈਨੂੰ ਤਾਂ ਲੱਗਦਾ ਤੂੰ ਹੀ ਗਲਤ ਹੈ ਜਿਹੜਾ ਤੂੰ ਫਿਰ ਸਹੁੰ ਨਹੀਂ ਖਾਂਦੀ। ਤਾਂ ਬੇਬੇ ਤੈਨੂੰ ਮਿਲਦਾ ਕੀ ਹੈ ਸਾਡੇ ਦੋਨਾਂ 'ਚ ਲੜਾਈ ਪਾ ਕੇ? ਤੂੰ ਬਿਨਾਂ ਗੱਲ ਤੋਂ ਹੀ ਲੈ ਦੂਸ਼ਣ ਲਾਤੇ ਹੁਣ ਤੂੰ।
ਤੇਰੀ ਗੱਲ ਸਹੀ ਹੈ ਪੁੱਤ, ਮੈਥੋਂ ਗਲਤੀ ਹੋ ਗਈ। ਇਹ ਜਿਹੜੀ ਅੱਜ ਦਾ ਆਪਣਾ ਮੈਸੇਜ ਹੈ, ਘਰ ਘਰ ਦੀ ਕਹਾਣੀ ਹੋਈ ਪਈ ਹੈ।
ਹੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੈਂ। ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਾਡਾ ਜਿਹੜਾ ਅੱਜ ਦਾ ਮੈਸੇਜ ਸੀ, ਅੱਜ ਦਾ ਮੈਸੇਜ ਇਹ ਆ ਕਿ ਜਿਹੜੀ ਅਸੀਂ ਸਟੋਰੀ ਬਣਾਈ ਹੈ ਇਹ ਹਰੇਕ ਦੇ ਘਰਾਂ ਦੇ ਵਿੱਚ ਹੁੰਦੀ ਹੈ। ਜਿਹੜੀਆਂ ਸੱਸਾਂ ਹੁੰਦੀਆਂ ਨੇ ਉਹ ਨੋਹਾਂ ਦੇ ਨਾਲ ਵਿਤਕਰੇ ਕਰਦੀਆਂ ਨੇ, ਉਹਨਾਂ ਦੇ ਹਸਬੈਂਡ ਵਾਈਫ ਦੀ ਲੜਾਈ ਹੈ ਜਿਹੜੀ ਉਹ ਵਧਾਉਂਦੀਆਂ ਨੇ। ਵੀ ਤਾਂ ਇਹ ਇੱਕ ਮੈਸੇਜ ਦਿੱਤਾ ਜਾਂਦਾ ਵੀ ਇਹ ਨਹੀਂ ਕਰਨਾ ਚਾਹੀਦਾ, ਸੱਸਾਂ ਨੂੰ ਵੀ ਆਪਣੀਆਂ ਨੂੰਹਾਂ ਦੇ ਨਾਲ ਵਿਤਕਰੇ ਨਹੀਂ ਕਰਨੇ ਚਾਹੀਦੇ, ਰਲ ਮਿਲ ਕੇ ਰਹਿਣਾ ਚਾਹੀਦਾ ਏ, ਉਹਨਾਂ ਦੇ ਵਿੱਚ ਕੋਈ ਲੜਾਈ ਨਹੀਂ ਪਵਾਉਣੀ ਚਾਹੀਦੀ ਗੀ।
ਤੁਸੀਂ ਕੋਈ ਮੈਸੇਜ ਦੇਣਾ ਆਂਟੀ ਦਿਓ।
ਮੇਰਾ ਤਾਂ ਤੇ ਜਿਹੜਾ ਅੱਜ ਦੀ ਅਸੀਂ ਵੀਡੀਓ ਬਣਾਈ ਹੈ ਨਾ, ਇਹਦੇ ਤੇ ਵੀ ਸਾਨੂੰ ਮੈਸੇਜ ਆਇਆ ਸੀ, ਕਿਸੇ ਨੂੰਹ ਨੇ ਮੈਸੇਜ ਕੀਤਾ ਸੀ, ਉਹ ਕਹਿੰਦੀ ਵੀ ਮੈਂ ਆਪਦੇ ਘਰ ਦੀ ਸਟੋਰੀ ਤੁਹਾਨੂੰ ਦਿੱਤੀ ਆ। ਤੇ ਅਸੀਂ ਮੈਨੂੰ ਲੱਗਦਾ ਦਸ ਬਾਰਾਂ ਮਿੰਟ ਦਾ ਬਣੀ ਹੋਣੀ ਹੈ ਵੀਡੀਓ ਹਨਾ।
ਹੂੰ ਦਸ ਬਾਰਾਂ ਮਿੰਟ।
ਤੇ ਇਹਦੇ ਵਿੱਚ ਅਸੀਂ ਇਹੀ ਮੈਸੇਜ ਦਿੱਤਾ ਇੱਕ ਵੀ ਕਈ ਬਹੁਤ ਜ਼ਿਆਦਾ ਸੱਸਾਂ ਐ ਹੁੰਦੀਆਂ ਜਿਹੜੀਆਂ ਐਵੇਂ ਨੂੰਹਾਂ ਨੂੰ ਕਮਲ ਕੁੱਤੇ ਜੇ ਲਾਈ ਜਾਂਦੀਆਂ, ਤੇ ਇਹ ਘਰ ਤਾਂ ਆਪਦਾ ਹੀ ਹੁੰਦਾ, ਨੂੰਹ ਪੁੱਤ ਨੂੰ ਲੜਾ ਕੇ ਆਪ ਨੂੰ ਮਿਲਣਾ ਤਾਂ ਕੁਛ ਨਹੀਂ ਹੁੰਦਾ। ਬਸ ਇਹਦੇ 'ਚ ਇਹੀ ਦਿੱ- ਦੱਸਿਆ ਗਿਆ। ਤੇ ਬਾਕੀ ਸਾਡੀ ਇਹ ਰਿਕੁਐਸਟ ਹੈ ਤੁਹਾਡੇ ਮੂਹਰੇ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਐਂਡ ਸ਼ੇਅਰ ਕਰਿਓ ਜੀ।
ਸ਼ੇਅਰ ਜ਼ਰੂਰ ਕਰਿਓ। Thank you.